ਕਿ ਜਿਹੜੇ ਪੱਚੀ ਤੇ ਛੱਬੀ ਜਿਹੜਾ ਸਾਲ ਹੈਗਾ, ਇਹਦੇ ਝੋਨੇ ਦੀ ਖਰੀਦ ਕੀਤੀ ਗਈ, ਉਹਦੇ 'ਚ ਛੇ ਹਜ਼ਾਰ ਕਰੋੜ ਤੋਂ ਲੈ ਕੇ ਦਸ ਹਜ਼ਾਰ ਕਰੋੜ ਤੱਕ ਦਾ ਜਿਹੜਾ ਹੈਗਾ ਝੋਨੇ ਦੀ ਬੋਗਸ ਖਰੀਦ ਦਾ ਘਪਲਾ ਸਾਹਮਣੇ ਆਇਆ। ਬਹੁਤ ਵੱਡਾ ਮਾਮਲਾ। ਇਹਦੇ 'ਚ ਮੇਨ ਮੁੱਖ ਵਜ੍ਹਾ ਇਹ ਦੱਸੀ ਜਾ ਰਹੀ ਹੈ ਕਿ ਜਿਹੜੇ ਕਈ ਆੜ੍ਹਤੀਏ ਹੈਗੇ, ਉਹਨਾਂ ਵੱਲੋਂ ਸ਼ਿਕਾਇਤਾਂ ਭੇਜੀਆਂ ਗਈਆਂ ਕੇਂਦਰ ਨੂੰ ਬਾਰ-ਬਾਰ ਕਿ ਜੀ ਇਸ ਤਰੀਕੇ ਦੇ ਨਾਲ ਗੁਆਂਢੀ ਸੂਬਿਆਂ ਤੋਂ ਸਸਤੇ ਭਾਅ ਝੋਨਾ ਖਰੀਦਿਆ ਗਿਆ ਤੇ ਫਿਰ ਬਾਅਦ 'ਚ ਜਿਹੜਾ ਪੈਸਾ ਸੀਗਾ, ਕਹਿੰਦੇ ਕੁਝ ਆੜ੍ਹਤੀਆਂ ਵੱਲੋਂ, ਕਿਸੇ ਕਿਸਾਨਾਂ ਵੱਲੋਂ, ਏਜੰਟਾਂ ਵੱਲੋਂ, ਕਿਸੇ ਖਰੀਦ ਏਜੰਸੀ ਦੇ ਅਧਿਕਾਰੀਆਂ ਵੱਲੋਂ ਆਪਸ ਵਿੱਚ ਵੰਡਿਆ ਗਿਆ।
ਜੀ
ਔਰ ਪੰਜਾਬ ਸਰਕਾਰ ਨੇ ਵੀ ਇਸ ਸ਼ਿਕਾਇਤ ਨੂੰ ਆਪਾਂ ਕਹਿ ਸਕਦੇ ਹਾਂ ਪੂਰੀ ਸੰਜੀਦਗੀ ਨਾਲ ਲਿਆ। ਉਹਨਾਂ ਨਾਲ ਦੀ ਨਾਲ ਹੀ ਜਿਹੜੇ ਹੈਗੇ ਜ਼ਿਲ੍ਹਾ ਪੱਧਰ ਜਿਹੜੇ ਖਰੀਦ ਅਧਿਕਾਰੀ ਹੈ, ਏਜੰਸੀਆਂ ਹੈਗੀਆਂ, ਉਹਨਾਂ ਨੂੰ ਨੋਟਿਸ ਵੀ ਕੱਢ ਦਿੱਤਾ ਗਿਆ।
ਜੀ ਬਿਲਕੁਲ ਸਿੱਧੂ ਸਾਹਿਬ, ਉਧਰ ਦੂਜੇ ਪਾਸੇ ਗੱਲ ਕੀਤੀ ਜਾਵੇ, ਬੀਤੇ ਸਮੇਂ ਸਰਕਾਰਾਂ ਦੇ ਵੱਲੋਂ ਪੰਚਾਇਤਾਂ ਨੂੰ ਇੱਕ ਅਪੀਲ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਨਸ਼ਿਆਂ ਅਤੇ ਕੈਂਸਰ ਦੇ ਵਿੱਚ ਪੰਚਾਇਤਾਂ ਜਿਹੜੀਆਂ ਨੇ ਕੁਝ ਨਾ ਕੁਝ ਆਪਣਾ ਯੋਗਦਾਨ ਪਾਉਂਦੀਆਂ ਰਹਿਣ, ਪਰ ਜਾਣਕਾਰੀ ਹੁਣ ਨਿਕਲ ਕੇ ਸਾਹਮਣੇ ਇਹ ਆ ਰਹੀ ਹੈ ਕਿ ਪੰਚਾਇਤਾਂ ਦੇ ਵੱਲੋਂ ਕੁਝ ਵੀ ਹਲੇ ਤੱਕ ਕੋਈ ਕਿਸੇ ਤਰ੍ਹਾਂ ਦਾ ਯੋਗਦਾਨ ਨਹੀਂ ਪਾਇਆ ਜਾ ਰਿਹਾ।
ਕਿਉਂਕਿ ਪੰਜਾਬ ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ ਨਸ਼ਿਆਂ ਦੇ ਮੁੱਦੇ ਤੇ ਵੱਧ ਤੋਂ ਵੱਧ ਜਿਹੜੀ ਲੜਾਈ ਲੜੀ ਜਾ ਸਕਦੀ ਹੈ।
ਜੀ
ਸੋ ਕੈਂਸਰ ਤੇ ਦੂਜੇ ਪਾਸੇ ਨਸ਼ਿਆਂ ਵਿਰੁੱਧ ਲੜਾਈ, ਇਸ ਮਾਮਲੇ ਨੂੰ ਲੈ ਕੇ ਪੰਜਾਬ ਸਰਕਾਰ ਨੇ ਪਿਛਲੇ ਸਮੇਂ 'ਚ ਪੰਚਾਇਤਾਂ ਨੂੰ ਪੱਤਰ ਕੱਢਿਆ ਕਿ ਵੀ ਤੁਸੀਂ ਆਪਣੇ ਹਿੱਸੇ 'ਚੋਂ ਕੁਝ ਹਿੱਸਾ ਜਿਹੜਾ ਹੈਗਾ, ਪੰਚਾਇਤਾਂ ਜਿਹੜੀ ਆਮਦਨ ਹੁੰਦੀ ਹੈ ਉਹ ਤੋਂ ਕੁਝ ਹਿੱਸਾ ਇਸ ਫੰਡਸ ਲਈ ਮੁਹੱਈਆ ਕਰਨ। ਇਹ ਪਿਛਲੇ ਸੱਤ ਮਹੀਨਿਆਂ ਜਿਹਨੂੰ ਪੰਜਾਬੀ 'ਚ ਆਖਦੇ ਨਾ, ਫੁੱਟੀ ਕੌਡੀ ਨਹੀਂ ਕਿਸੇ ਪੰਚਾਇਤ ਨੇ ਦਿੱਤੀ, ਨਾ ਤਾਂ ਨਸ਼ੇ ਰੋਕਣ ਦੇ ਮਾਮਲੇ 'ਚ ਤੇ ਨਾ ਹੀ ਕੈਂਸਰ ਦੇ ਮਾਮਲੇ 'ਚ।
congress ਪਾਰਟੀ ਨੇ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਦਾ ਜਿਹੜਾ ਬਾਹਰ ਦਾ ਰਸਤਾ ਦਿਖਾ ਦਿੱਤਾ, ਯਾਨੀ ਕਿ ਉਹਨਾਂ ਨੂੰ ਪਾਰਟੀ ਤੋਂ ਬਾਹਰ ਕੱਢ ਦਿੱਤਾ ਗਿਆ ਹੈ ਔਰ ਇਸ ਨੂੰ ਲੈ ਕੇ ਜਿਹੜਾ ਪੰਜਾਬ ਦਾ ਸਿਆਸੀ ਮਾਹੌਲ ਹੈ ਕਾਫੀ ਜ਼ਿਆਦਾ ਗਰਮਾ ਚੁੱਕਿਆ ਹੈ। ਤੁਸੀਂ ਇਸ ਮੁੱਦੇ ਨੂੰ ਕਿਵੇਂ ਵੇਖਦੇ ਹੋ?
ਉਹਨਾਂ ਦੀ ਪਤਨੀ ਨਵਜੋਤ ਕੌਰ ਸਿੱਧੂ, ਪਿਛਲੇ ਦਿਨਾਂ 'ਚ ਉਹਨਾਂ ਨੇ ਕੁਝ ਬਿਆਨਬਾਜ਼ੀ ਇਸ ਤਰ੍ਹਾਂ ਕੀਤੀ ਕਿ ਜੇ ਕਿਸੇ ਨੇ ਮੁੱਖ ਮੰਤਰੀ ਦੀ ਕੁਰਸੀ ਹਾਸਲ ਕਰਨੀ ਹੋਵੇ ਉਮੀਦਵਾਰ ਦੇ ਤੌਰ ਤੇ, ਤਾਂ ਪਾਰਟੀਆਂ ਨੂੰ ਜਿਹੜਾ ਪੰਜ ਪੰਜ ਸੌ ਕਰੋੜ ਰੁਪਏ ਜਿਹੜੇ ਵੱਡੇ ਫੰਡਸ ਮੁਹੱਈਆ ਕਰੋੜਾਂ ਰੁਪਏ ਕਰਨੇ ਪੈਂਦੇ, ਤਾਂ ਉਹ ਕਹਿੰਦੇ ਸਾਡੇ ਕੋਲੇ ਨਾ ਤਾਂ ਇੰਨਾ ਪੈਸਾ ਦੇਣ ਜੋਗਾ ਹੈ ਨਹੀਂ, ਇਸ ਕਰਕੇ ਜਿਹੜਾ ਨਵਜੋਤ ਸਿੰਘ ਸਿੱਧੂ ਮੁੱਖ ਮੰਤਰੀ ਦੀ ਕੁਰਸੀ ਹਾਸਲ ਨਹੀਂ ਕਰ ਸਕੇ। ਇਹ ਤੋਂ ਬਾਅਦ ਵਿਵਾਦ ਭਖਿਆ ਵਿਵਾਦ ਭਖਿਆ ਤਾਂ congress ਨੇ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਕਿ ਜਵਾਬ ਦਿਓ। ਨਵਜੋਤ ਕੌਰ ਸਿੱਧੂ ਨੇ ਕੋਈ ਜਵਾਬ ਨਹੀਂ ਦਿੱਤਾ, ਫਿਰ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ। ਹੁਣ ਜਿਸ ਸਥਿਤੀ ਦਾ ਜ਼ਿਕਰ ਕਰ ਰਹੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਤੋਂ congress ਨੇ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਪੰਜਾਬ ਦੀ ਜਿਹੜੀ ਦੂਜੀ ਲੀਡਰਸ਼ਿਪ ਹੈ, rajawarring ਦੀ ਗੱਲ ਕਰ ਲਈਏ, ਹੋਰ ਆਗੂਆਂ ਦੀ ਗੱਲ ਕਰ ਲਈਏ, ਉਹ ਵੀ ਉਸ ਮੌਕੇ ਤੇ ਹਾਜ਼ਰ ਸੀ। ਕਿਉਂ ਇਸ ਕਰਕੇ ਜਦੋਂ ਨਵਜੋਤ ਕੌਰ ਸਿੱਧੂ ਤੇ ਕਾਰਵਾਈ ਕੀਤੀ ਗਈ, ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਵਿਖਾਇਆ ਗਿਆ।
news ਬਿਹਾਈਂਡ news ਦੇਖ ਰਹੇ ਸਾਰੇ ਸਰੋਤਿਆਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਇਸ ਸ਼ੋਅ ਦੇ ਵਿੱਚ ਆਪਾਂ ਨਜ਼ਰ ਮਾਰਦੇ ਹਾਂ ਦਿਨ ਭਰ ਦੀਆਂ ਕੁਝ ਖਾਸ ਖਬਰਾਂ ਤੇ ਤੇ ਇਹਨਾਂ ਖਬਰਾਂ ਤੇ ਵਧੇਰੇ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ। ਸਿੱਧੂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਮਿਹਰਬਾਨੀ ਬੀਬਾ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਲਓ ਸਵਾਲ।
ਜੀ ਸਿੱਧੂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ, ਇੱਕ ਮਾਮਲਾ ਝੋਨੇ ਦੀ ਖਰੀਦ ਨੂੰ ਲੈ ਕੇ ਉਹ ਕਾਫੀ ਜ਼ਿਆਦਾ ਗਰਮਾਇਆ ਹੋਇਆ, ਜਿਸ ਦੇ ਵਿੱਚ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਕਿਹਾ ਹੈ ਕਿ ਇਸ ਵਾਰ ਛੇ ਤੋਂ ਦਸ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਝੋਨੇ ਦੀ ਬੋਗਸ ਖਰੀਦ ਹੋਈ ਹੈ। ਇਸ ਮਾਮਲੇ ਨੂੰ ਲੈ ਕੇ ਜਿਹੜਾ ਮੁੱਦਾ ਕਾਫੀ ਜ਼ਿਆਦਾ ਗਰਮਾਇਆ ਹੋਇਆ ਤੇ ਸਰਕਾਰਾਂ ਜਿਹੜੀਆਂ ਆਪਸ ਦੇ ਵਿੱਚ ਭਿੜਦੀਆਂ ਵੀ ਨਜ਼ਰ ਆ ਰਹੀਆਂ ਨੇ।
ਦੇਖੋ, ਬਹੁਤ ਵੱਡਾ ਵਿਵਾਦ ਆ ਭਖਿਆ ਜਿਸ ਮਾਮਲੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ। ਕੇਂਦਰ ਸਰਕਾਰ ਵੱਲੋਂ ਪਿਛਲੇ ਦਿਨਾਂ 'ਚ ਪੰਜਾਬ ਦੇ ਮੁੱਖ ਸਕੱਤਰ ਨੂੰ ਪੱਤਰ ਆਇਆ, ਜਿਸ ਨੇ ਕਿ ਜਿਹੜੇ ਪੱਚੀ ਤੇ ਛੱਬੀ ਜਿਹੜਾ ਸਾਲ ਹੈਗਾ, ਇਹਦੇ ਝੋਨੇ ਦੀ ਖਰੀਦ ਕੀਤੀ ਗਈ, ਉਹਦੇ 'ਚ ਛੇ ਹਜ਼ਾਰ ਕਰੋੜ ਤੋਂ ਲੈ ਕੇ ਦਸ ਹਜ਼ਾਰ ਕਰੋੜ ਤੱਕ ਦਾ ਜਿਹੜਾ ਹੈਗਾ ਝੋਨੇ ਦੀ ਬੋਗਸ ਖਰੀਦ ਦਾ ਘਪਲਾ ਸਾਹਮਣੇ ਆਇਆ। ਬਹੁਤ ਵੱਡਾ ਮਾਮਲਾ ਹੈ। ਹਾਲਾਂਕਿ ਪਿਛਲੇ ਸਮੇਂ 'ਚ ਵੀ ਇਹੋ ਜਿਹੇ ਵਿਵਾਦ ਉੱਠਦੇ ਰਹੇ ਹੈ, ਪਰ ਜੇ ਇਸ ਵਿਵਾਦ ਦੀ ਗੱਲ ਕਰੀਏ ਇਹਦੇ 'ਚ ਮੇਨ ਮੁੱਖ ਵਜ੍ਹਾ ਇਹ ਦੱਸੀ ਜਾ ਰਹੀ ਹੈ ਕਿ ਜਿਹੜੇ ਕਈ ਆੜ੍ਹਤੀਏ ਹੈਗੇ ਉਹਨਾਂ ਵੱਲੋਂ ਸ਼ਿਕਾਇਤਾਂ ਭੇਜੀਆਂ ਗਈਆਂ ਕੇਂਦਰ ਨੂੰ ਬਾਰ-ਬਾਰ ਕਿ ਜੀ ਇਸ ਤਰੀਕੇ ਦੇ ਨਾਲ ਗੁਆਂਢੀ ਸੂਬਿਆਂ ਤੋਂ ਸਸਤੇ ਭਾਅ ਝੋਨਾ ਖਰੀਦਿਆ ਗਿਆ ਤੇ ਪੰਜਾਬ 'ਚ ਆ ਕੇ ਜਿਹੜੀ ਘੱਟੋ ਘੱਟ ਸਹਿ ਕੀਮਤ ਨੂੰ ਆਪਾਂ ਐਮ ਐਸ ਪੀ ਆਖਦੇ ਹਾਂ, ਐਮ ਐਸ ਪੀ ਦੇ ਤੌਰ ਤੇ ਮਹਿੰਗੇ ਭਾਅ ਜਿਹੜਾ ਹੈਗਾ ਵੇਚਿਆ ਗਿਆ ਤੇ ਫੇਰ ਬਾਅਦ 'ਚ ਜਿਹੜਾ ਪੈਸਾ ਸੀਗਾ ਕਹਿੰਦੇ ਕੁਝ ਆੜ੍ਹਤੀਆਂ ਵੱਲੋਂ, ਕਿਸੇ ਕਿਸਾਨਾਂ ਵੱਲੋਂ, ਏਜੰਟਾਂ ਵੱਲੋਂ, ਕਿਸੇ ਖਰੀਦ ਏਜੰਸੀ ਦੇ ਅਧਿਕਾਰੀਆਂ ਵੱਲੋਂ ਆਪਸ ਵਿੱਚ ਵੰਡਿਆ ਗਿਆ। ਜੇ ਤਾਂ ਮਾਮਲਾ ਸਹੀ ਹੈ, ਵਾਕਈ ਕਰੋੜਾਂ ਰੁਪਏ ਦਾ ਘਪਲਾ, ਫਿਰ ਤਾਂ ਵੱਡੀ ਗੱਲ ਹੈ।
ਜੀ।
ਔਰ ਪੰਜਾਬ ਸਰਕਾਰ ਨੇ ਵੀ ਇਸ ਸ਼ਿਕਾਇਤ ਨੂੰ ਆਪਾਂ ਕਹਿ ਸਕਦੇ ਹਾਂ ਪੂਰੀ ਸੰਜੀਦਗੀ ਨਾਲ ਲਿਆ। ਉਹਨਾਂ ਨਾਲ ਦੀ ਨਾਲ ਹੀ ਜਿਹੜੇ ਹੈਗੇ ਜ਼ਿਲ੍ਹਾ ਪੱਧਰ ਜਿਹੜੇ ਖਰੀਦ ਅਧਿਕਾਰੀ ਹੈ, ਏਜੰਸੀਆਂ ਹੈਗੀਆਂ, ਉਹਨਾਂ ਨੂੰ ਨੋਟਿਸ ਵੀ ਕੱਢ ਦਿੱਤਾ ਗਿਆ ਕਿ ਤੇਰਾਂ ਫਰਵਰੀ ਤੱਕ ਇਹ ਸਾਰੇ ਮਾਮਲੇ ਦੀ ਜਿਹੜੀ ਹੈਗੀ ਜਾਂਚ ਪੜਤਾਲ ਕਰਕੇ ਰਿਪੋਰਟ ਜਿਹੜੀ ਕਿ ਵਾਪਸ ਪੰਜਾਬ ਸਰਕਾਰ ਨੂੰ ਭੇਜੀ ਜਾਏ। ਸਾਡੀ ਜਾਣਕਾਰੀ ਮੁਤਾਬਕ ਇਸ ਪੱਧਰ ਤੇ ਮੀਟਿੰਗਾਂ ਵੀ ਸ਼ੁਰੂ ਹੋ ਗਈਆਂ, ਪੁੱਛ ਪੜਤਾਲ ਵੀ ਸ਼ੁਰੂ ਹੋ ਗਈ ਹੈ ਕਿ ਵਾਕਈ ਇਹ ਗੱਲ ਸਹੀ ਹੈ ਜਾਂ ਨਹੀਂ ਸਹੀ। ਪਰ ਦੂਜੇ ਪਾਸੇ ਅਜੇ ਤੱਕ ਪੰਜਾਬ ਸਰਕਾਰ ਨੇ ਸਿੱਧੇ ਤੌਰ ਤੇ ਇਹਦੇ ਬਾਰੇ ਕੋਈ ਗੱਲ ਨਹੀਂ ਕੀਤੀ, ਚੁੱਪੀ ਸਾਧੀ ਹੋਈ ਹੈ। ਇੰਨਾ ਜ਼ਰੂਰ ਹੈ ਜੋ ਮੀਡੀਆ ਜਾਣਕਾਰੀ ਆ ਰਹੀ ਹੈ, ਕੁਝ ਇੱਕ ਅਧਿਕਾਰੀਆਂ ਨੇ ਜ਼ਰੂਰ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਸ਼ਿਕਾਇਤ ਆਈ ਹੈ, ਪਰ ਜੋ ਸ਼ਿਕਾਇਤ ਹੈ ਜਿਸ ਬੇਸ ਤੇ ਜਾਂਚ ਦੀ ਗੱਲ ਕੀਤੀ ਜਾ ਰਹੀ ਹੈ, ਉਹ ਕਹਿੰਦੇ ਬੋਗਸ ਕਿਸਮ ਦੀਆਂ ਸ਼ਿਕਾਇਤਾਂ ਆਈਆਂ। ਹੁਣ ਜਿਹੜੇ ਦੋ ਮਾਮਲੇ ਹੋ ਗਏ, ਇੱਕ ਤਾਂ ਕੇਂਦਰ ਵੱਲੋਂ ਜਿਹੜਾ ਪੱਤਰ ਆਇਆ ਕਿ ਬੋਗਸ ਖਰੀਦ ਕੀਤੀ ਗਈ ਹੈ, ਉਹਦੀ ਜਾਂਚ।
ਦੂਜੇ ਪਾਸੇ ਪੰਜਾਬ ਦੇ ਅਧਿਕਾਰੀ ਕਹਿ ਰਹੇ ਜੀ ਬੋਗਸ ਜਾਂਚ ਤਾਂ ਵੱਖਰਾ ਮਾਮਲਾ, ਪਰ ਸ਼ਿਕਾਇਤਾਂ ਹੀ ਬੋਗਸ ਹੈ, ਇਸ ਕਰਕੇ ਕੋਈ ਕਾਰਵਾਈ ਬਣਦੀ ਨਹੀਂ। ਉਹ ਕਹਿੰਦੇ ਜਦੋਂ ਜਾਂਚ ਪੜਤਾਲ ਜਿਹੜੀ ਕੀਤੀ ਜਾ ਰਹੀ ਹੈ, ਜਦੋਂ ਰਿਪੋਰਟ ਆਏਗੀ ਕੇਂਦਰ ਨੂੰ ਭੇਜ ਦਿੱਤੀ ਜਾਏਗੀ। ਪਰ ਜੇ ਗੱਲ ਸੱਚਾਈ ਹੋਈ ਤਾਂ ਇਹ ਬਹੁਤ ਵੱਡਾ ਮਾਮਲਾ, ਇਸ ਮਾਮਲੇ ਦੇਖਿਆ ਜਾਏਗਾ। ਪਿਛਲੇ ਸਮੇਂ 'ਚ ਵੀ ਆਪਾਂ ਜਾਣਦੇ ਹਾਂ, ਜਦੋਂ ਕਾਂਗਰਸ ਦੀਆਂ ਸਰਕਾਰਾਂ ਰਹੀਆਂ ਤਾਂ ਇੱਕ ਪੰਜਾਬ ਦੇ ਮੰਤਰੀ ਜਿਹੜੇ ਫੂਡ ਸਪਲਾਈ ਮਿਨਿਸਟਰ ਸੀ, ਉਹਦੇ ਤੇ ਦੋਸ਼ ਹੀ ਇਹ ਲੱਗੇ ਸੀ ਕਿ ਜਿਹੜੇ ਸਕੂਟਰਾਂ ਦੇ ਨੰਬਰ ਸੀ ਉਹਨਾਂ ਦੇ ਨਾਂ ਤੇ ਟਰੱਕਾਂ ਦੀ ਢੋ ਢੁਆਈ ਦੇ ਜਿਹੜੇ ਪੈਸੇ ਵਸੂਲੇ ਗਏ। ਸੋ ਅਨਾਜ ਦਾ ਖਰੀਦ ਦਾ, ਵੇਚ ਦਾ ਇੱਕ ਐਸਾ ਮਾਮਲਾ ਜਿਹੜਾ ਜਿਹਦੇ 'ਚ ਬਹੁਤ ਵੱਡੇ ਘਪਲੇ ਸਮੇਂ-ਸਮੇਂ ਤੋਂ ਉੱਠਦੇ ਰਹੇ ਆ, ਪਰ ਜਾਂਚ ਕਿਸੇ ਤਣ ਪੱਤਣ ਨਹੀਂ ਲੱਗਦੀ। ਆਖਰ 'ਚ ਆ ਕੇ ਇੱਦਾਂ ਹੀ ਜਿਹੜਾ ਹੈਗਾ ਸਾਰਾ ਮਾਮਲਾ ਜਿਹੜਾ ਹੈ ਖਿੱਲਰ ਜਾਂਦਾ। ਹੁਣ ਇਹ ਮਾਮਲਾ ਬਹੁਤ ਵੱਡਾ ਹੈ, ਕਿਉਂਕਿ ਪੰਜਾਬ 'ਚ ਸਭ ਤੋਂ ਵੱਡੀ ਪੱਧਰ ਤੇ ਐਮ ਐਸ ਪੀ ਦੀ ਗੱਲ ਕਰੀਏ, ਪੰਜਾਬ 'ਚ ਐਮ ਐਸ ਪੀ ਦੀ ਸਭ ਤੋਂ ਵੱਡੀ ਪੱਧਰ ਤੇ ਖਰੀਦ ਹੁੰਦੀ ਹੈ। ਕਿਸਾਨ ਵੀ ਜਾਗਰੂਕ ਹੈ, ਸਰਕਾਰ ਵੀ ਜਾਗਰੂਕ ਹੈ, ਪਰ ਇਸ ਦੇ ਬਾਵਜੂਦ ਜੇ ਗੁਆਂਢੀ ਸੂਬਿਆਂ ਤੋਂ ਸਸਤਾ ਝੋਨਾ ਆਇਆ, ਕੀ ਇਹਦੇ ਲਈ ਸ਼ੈਲਰ ਜ਼ਿੰਮੇਵਾਰ ਹੈ, ਆੜ੍ਹਤੀਏ ਜ਼ਿੰਮੇਵਾਰ ਹੈ, ਅਧਿਕਾਰੀ ਜ਼ਿੰਮੇਵਾਰ ਹੈ? ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਮਾਮਲਾ ਵੱਡਾ ਜ਼ਰੂਰ ਹੈ, ਕਿਉਂਕਿ ਕਰੋੜਾਂ ਰੁਪਏ ਦੇ ਖਰੀਦ ਦੇ ਘਪਲੇ ਨਾਲ ਜੁੜਿਆ ਹੋਇਆ ਮਾਮਲਾ ਹੈ। ਜੀ
ਜੀ ਬਿਲਕੁਲ ਸਿੱਧੂ ਸਾਹਿਬ, ਉਧਰ ਦੂਜੇ ਪਾਸੇ ਗੱਲ ਕੀਤੀ ਜਾਵੇ, ਬੀਤੇ ਸਮੇਂ ਸਰਕਾਰਾਂ ਦੇ ਵੱਲੋਂ ਪੰਚਾਇਤਾਂ ਨੂੰ ਇੱਕ ਅਪੀਲ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਨਸ਼ਿਆਂ ਅਤੇ ਕੈਂਸਰ ਦੇ ਵਿੱਚ ਪੰਚਾਇਤਾਂ ਜਿਹੜੀਆਂ ਨੇ ਕੁਝ ਨਾ ਕੁਝ ਆਪਣਾ ਯੋਗਦਾਨ ਪਾਉਂਦੀਆਂ ਰਹਿਣ, ਪਰ ਜਾਣਕਾਰੀ ਹੁਣ ਨਿਕਲ ਕੇ ਸਾਹਮਣੇ ਇਹ ਆ ਰਹੀ ਹੈ ਕਿ ਪੰਚਾਇਤਾਂ ਦੇ ਵੱਲੋਂ ਕੁਝ ਵੀ ਹਲੇ ਤੱਕ ਕੋਈ ਕਿਸੇ ਤਰ੍ਹਾਂ ਦਾ ਯੋਗਦਾਨ ਨਹੀਂ ਪਾਇਆ ਜਾ ਰਿਹਾ।
ਦੇਖੋ, ਇਹ ਵੀ ਦਿਲਚਸਪ ਸਵਾਲ ਹੈ, ਇਸ ਕਰਕੇ ਹੈ ਕਿਉਂਕਿ ਪੰਜਾਬ ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ ਨਸ਼ਿਆਂ ਦੇ ਮੁੱਦੇ ਤੇ ਵੱਧ ਤੋਂ ਵੱਧ ਜਿਹੜੀ ਲੜਾਈ ਲੜੀ ਜਾ ਸਕਦੀ ਹੈ, ਜਿਹੜੇ ਮਰੀਜ਼ ਹੈ ਉਹਨਾਂ ਦੀ ਮਦਦ ਕਿਵੇਂ ਕੀਤੀ ਜਾ ਸਕਦੀ ਹੈ, ਇਸ ਲਈ ਫੰਡਸ ਦੀ ਗੱਲ ਕੀਤੀ ਜਾ ਰਹੀ ਹੈ।
ਜੀ
ਇਹ ਫੰਡ ਜਿਹੜੇ ਹੈਗੇ ਜਿੱਥੇ ਨਸ਼ਿਆਂ ਨੂੰ ਰੋਕਣ ਦੇ ਲਈ, ਮਰੀਜ਼ਾਂ ਦੀ ਮਦਦ ਦੇ ਲਈ ਪੰਜਾਬ ਸਰਕਾਰ ਵੱਲੋਂ ਪੰਚਾਇਤਾਂ ਨੂੰ ਲਿਖਿਆ ਗਿਆ, ਉੱਥੇ ਨਾਲ ਹੀ ਕੈਂਸਰ ਪੰਜਾਬ ਲਈ ਇੱਕ ਬਹੁਤ ਵੱਡੀ ਚੁਣੌਤੀ ਬਣੀ ਹੋਈ ਹੈ, ਬੜੀ ਗੰਭੀਰ ਸਮੱਸਿਆ ਹੈ। ਆਪਾਂ ਪਹਿਲਾਂ ਵੀ ਇਸ ਮੁੱਦੇ ਤੇ ਚਰਚਾ ਕਰਦੇ ਰਹਿੰਦੇ ਹਾਂ। ਸੋ ਕੈਂਸਰ ਤੇ ਦੂਜੇ ਪਾਸੇ ਨਸ਼ਿਆਂ ਵਿਰੁੱਧ ਲੜਾਈ, ਇਸ ਮਾਮਲੇ ਨੂੰ ਲੈ ਕੇ ਪੰਜਾਬ ਸਰਕਾਰ ਨੇ ਪਿਛਲੇ ਸਮੇਂ 'ਚ ਪੰਚਾਇਤਾਂ ਨੂੰ ਪੱਤਰ ਕੱਢਿਆ ਕਿ ਵੀ ਤੁਸੀਂ ਆਪਣੇ ਹਿੱਸੇ 'ਚੋਂ ਕੁਝ ਹਿੱਸਾ ਜਿਹੜਾ ਹੈਗਾ, ਪੰਚਾਇਤਾਂ ਜਿਹੜੀ ਆਮਦਨ ਹੁੰਦੀ ਹੈ ਉਹ ਤੋਂ ਕੁਝ ਹਿੱਸਾ ਇਸ ਫੰਡਸ ਲਈ ਮੁਹੱਈਆ ਕਰਨ। ਪਰ ਮੀਡੀਆ ਦੀ ਜਿਹੜੀ ਜਾਣਕਾਰੀ ਆਈ ਹੈ ਉਹਦੇ ਮੁਤਾਬਕ ਇਹ ਹੈ ਕਿ ਪਿਛਲੇ ਸੱਤ ਮਹੀਨਿਆਂ, ਜਿਹਨੂੰ ਪੰਜਾਬੀ 'ਚ ਆਖਦੇ ਨਾ, ਫੁੱਟੀ ਕੌਡੀ ਨਹੀਂ ਕਿਸੇ ਪੰਚਾਇਤ ਨੇ ਦਿੱਤੀ, ਨਾ ਤਾਂ ਨਸ਼ੇ ਰੋਕਣ ਦੇ ਮਾਮਲੇ 'ਚ ਤੇ ਨਾ ਹੀ ਕੈਂਸਰ ਦੇ ਮਾਮਲੇ 'ਚ। ਹੁਣ ਦੁਬਾਰਾ ਫੇਰ ਪੰਜਾਬ ਸਰਕਾਰ ਵੱਲੋਂ ਪੱਤਰ ਕੱਢਿਆ ਗਿਆ ਕਿ ਪੰਚਾਇਤਾਂ ਇਸ ਮਾਮਲੇ 'ਚ ਮਦਦ ਕਰਨ। ਹੁਣ ਇਹ ਮਾਮਲਾ ਤਾਂ ਵੱਡਾ ਹੈ, ਦੇਖੋ ਸਿੱਧੇ ਤੌਰ ਤੇ ਪਿੰਡਾਂ ਨਾਲ, ਪੰਚਾਇਤਾਂ ਨਾਲ, ਪੂਰੇ ਪੰਜਾਬ ਨਾਲ ਜੁੜਿਆ ਹੋਇਆ। ਤੇ ਕੈਂਸਰ ਦੀ ਗੱਲ ਕਰ ਲਈਏ ਤੇ ਨਸ਼ਿਆਂ ਵਿਰੁੱਧ ਲੜਾਈ ਦੀ ਗੱਲ ਕਰ ਲਈਏ, ਪਰ ਸਵਾਲ ਹੈ ਕਿ ਪੰਚਾਇਤਾਂ ਕੋਲੇ ਫੰਡਸ ਦੇਣ ਜੋਗੇ ਹੈਗੇ ਆ?
ਕਿਉਂਕਿ ਪਹਿਲਾਂ ਹੀ ਬਹੁਤ ਸਾਰੀਆਂ ਸਕੀਮਾਂ ਦੇ ਅਧੀਨ ਜਿਹੜੇ ਹੈਗੇ ਮਹਿਕਮੇ ਵੱਲੋਂ ਫੰਡਸ ਉਹਨਾਂ ਤੋਂ ਵਾਪਸ ਲੈ ਲਏ ਜਾਂਦੇ ਆ ਔਰ ਬਹੁਤੇ ਵਾਰੀ ਜਿਹੜੇ ਹੈਗੇ ਪੰਚਾਂ ਕੋਲੇ, ਸਰਪੰਚਾਂ ਕੋਲੇ ਅਧਿਕਾਰ ਹੀ ਨਹੀਂ ਹੁੰਦਾ ਆਪਣੇ ਤੌਰ ਤੇ ਫੰਡਸ ਖਰਚ ਕਰਨ ਦੇ। ਤੇ ਜਿਸ ਤਰੀਕੇ ਦੇ ਨਾਲ ਸਕੀਮਾਂ ਆਉਂਦੀਆਂ, ਕਦੇ ਕੋਈ ਪ੍ਰੋਗਰਾਮ ਹੁੰਦੇ ਆ, ਪੰਚਾਇਤਾਂ ਉਹਦੇ ਤੇ ਖਰਚ ਕਰਦੀਆਂ। ਕਈ ਪੰਚਾਇਤਾਂ ਕੋਲੇ ਆਪਣੀ ਜ਼ਮੀਨ ਜਾਂ ਸਾਧਨ ਹੀ ਨਹੀਂ ਹੈਗੇ ਕਮਾਈ ਦੇ, ਉਹ ਕਿੱਥੋਂ ਮੁਹੱਈਆ ਕਰਨਗੇ? ਸੋ ਕਈ ਤਰ੍ਹਾਂ ਦੇ ਸਵਾਲ ਹੈ ਜਿਨ੍ਹਾਂ ਮਾਮਲਿਆਂ ਲੈ ਕੇ, ਪਰ ਪੰਚਾਇਤਾਂ ਦੀ ਚੁੱਪੀ ਆਪਣੇ ਆਪ 'ਚ ਵੱਡੀ ਗੱਲ ਹੈ ਕਿ ਆਖਿਰ ਪੰਚਾਇਤਾਂ ਕਿਉਂ ਨਹੀਂ ਫੰਡਸ ਮੁਹੱਈਆ ਕਰਵਾ ਸਕੀਆਂ ਸੱਤ ਮਹੀਨੇ ਬੀਤਣ ਦੇ ਬਾਵਜੂਦ। ਹਾਲਾਂਕਿ ਜੇ ਆਪਾਂ ਨਸ਼ਿਆਂ ਦਾ ਗੱਲ ਕਰੀਏ ਜਾਂ ਗੱਲ ਕਰੀਏ ਕੈਂਸਰ ਦੀ, ਮੁੱਦਾ ਵੱਡਾ ਹੈ ਜੀ।
ਜੀ ਬਿਲਕੁਲ ਸਿੱਧੂ ਸਾਹਿਬ, ਦੂਜੇ ਪਾਸੇ ਗੱਲ ਕੀਤੀ ਜਾਵੇ, ਕਾਂਗਰਸ ਪਾਰਟੀ ਨੇ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਦਾ ਜਿਹੜਾ ਬਾਹਰ ਦਾ ਰਸਤਾ ਦਿਖਾ ਦਿੱਤਾ, ਯਾਨੀ ਕਿ ਉਹਨਾਂ ਨੂੰ ਪਾਰਟੀ ਤੋਂ ਬਾਹਰ ਕੱਢ ਦਿੱਤਾ ਗਿਆ ਹੈ ਔਰ ਇਸ ਨੂੰ ਲੈ ਕੇ ਜਿਹੜਾ ਪੰਜਾਬ ਦਾ ਸਿਆਸੀ ਮਾਹੌਲ ਹੈ ਕਾਫੀ ਜ਼ਿਆਦਾ ਗਰਮਾ ਚੁੱਕਿਆ ਹੈ। ਤੁਸੀਂ ਇਸ ਮੁੱਦੇ ਨੂੰ ਕਿਵੇਂ ਵੇਖਦੇ ਹੋ?
ਦੇਖੋ, ਨਵਜੋਤ ਸਿੰਘ ਸਿੱਧੂ ਜਿਹੜੇ ਜਿਨ੍ਹਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ ਉਸ ਪਰਿਵਾਰ ਦਾ, ਉਹ ਪੰਜਾਬ ਕਾਂਗਰਸ ਦੇ ਪ੍ਰਧਾਨ ਰਹੇ ਹੈ, ਕੈਬਨਿਟ ਮੰਤਰੀ ਰਹੇ ਹੈ, ਇੱਕ ਜਾਣਿਆ ਪਛਾਣਿਆ ਚਰਚੇ ਚਿਹਰਾ, ਇੱਕ ਨਾਮ ਹੈਗਾ ਨਵਜੋਤ ਸਿੰਘ ਸਿੱਧੂ ਦਾ। ਉਹਨਾਂ ਦੀ ਪਤਨੀ ਨਵਜੋਤ ਕੌਰ ਸਿੱਧੂ ਪਿਛਲੇ ਦਿਨਾਂ 'ਚ ਉਹਨਾਂ ਨੇ ਕੁਝ ਬਿਆਨਬਾਜ਼ੀ ਇਸ ਤਰ੍ਹਾਂ ਕੀਤੀ ਕਿ ਜੇ ਕਿਸੇ ਨੇ ਮੁੱਖ ਮੰਤਰੀ ਦੀ ਕੁਰਸੀ ਹਾਸਲ ਕਰਨੀ ਹੋਵੇ ਉਮੀਦਵਾਰ ਦੇ ਤੌਰ ਤੇ, ਤਾਂ ਪਾਰਟੀਆਂ ਨੂੰ ਜਿਹੜਾ ਪੰਜ ਪੰਜ ਸੌ ਕਰੋੜ ਰੁਪਏ ਜਿਹੜੇ ਵੱਡੇ ਫੰਡਸ ਮੁਹੱਈਆ ਕਰੋੜਾਂ ਰੁਪਏ ਕਰਨੇ ਪੈਂਦੇ, ਤਾਂ ਉਹ ਕਹਿੰਦੇ ਸਾਡੇ ਕੋਲੇ ਨਾ ਤਾਂ ਇੰਨਾ ਪੈਸਾ ਦੇਣ ਜੋਗਾ ਹੈ ਨਹੀਂ, ਇਸ ਕਰਕੇ ਜਿਹੜਾ ਨਵਜੋਤ ਸਿੰਘ ਸਿੱਧੂ ਮੁੱਖ ਮੰਤਰੀ ਦੀ ਕੁਰਸੀ ਹਾਸਲ ਨਹੀਂ ਕਰ ਸਕੇ। ਇਹ ਤੋਂ ਬਾਅਦ ਵਿਵਾਦ ਭਖਿਆ ਵਿਵਾਦ ਭਖਿਆ ਤਾਂ ਕਾਂਗਰਸ ਨੇ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਕਿ ਜਵਾਬ ਦਿਓ। ਨਵਜੋਤ ਕੌਰ ਸਿੱਧੂ ਨੇ ਕੋਈ ਜਵਾਬ ਨਹੀਂ ਦਿੱਤਾ, ਫਿਰ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ। ਹੁਣ ਜਿਸ ਸਥਿਤੀ ਦਾ ਜ਼ਿਕਰ ਕਰ ਰਹੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਤੋਂ ਕਾਂਗਰਸ ਨੇ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਪੰਜਾਬ ਦੇ ਜਿਹੜੇ ਕਾਂਗਰਸ ਮਾਮਲਿਆਂ ਦੇ ਇੰਚਾਰਜ ਹੈ ਮਿਸਟਰ ਬਘੇਲ, ਉਹਨਾਂ ਨੇ ਬਕਾਇਦਾ ਇੱਕ ਪ੍ਰੈਸ ਕਾਨਫਰੰਸ 'ਚ ਇਸ ਗੱਲ ਦੀ ਜਾਣਕਾਰੀ ਦਿੱਤੀ। ਪੰਜਾਬ ਦੀ ਜਿਹੜੀ ਦੂਜੀ ਲੀਡਰਸ਼ਿਪ ਹੈ, rajawarring ਦੀ ਗੱਲ ਕਰ ਲਈਏ, ਹੋਰ ਆਗੂਆਂ ਦੀ ਗੱਲ ਕਰ ਲਈਏ, ਉਹ ਵੀ ਉਸ ਮੌਕੇ ਤੇ ਹਾਜ਼ਰ ਸੀ। ਸੋ ਕਿਹਾ ਜਾ ਸਕਦਾ ਕਿ ਇੱਕ ਤਰੀਕੇ ਨਾਲ ਸਿੱਧੂ ਜੋੜੀ ਦਾ ਪੰਜਾਬ ਕਾਂਗਰਸ ਤੋਂ ਜਿਹੜਾ ਚੈਪਟਰ ਹੈ ਉਹ ਕਲੋਜ਼ ਸਮਝਿਆ ਜਾਏ। ਕਿਉਂ? ਇਸ ਕਰਕੇ ਜਦੋਂ ਨਵਜੋਤ ਕੌਰ ਸਿੱਧੂ ਤੇ ਕਾਰਵਾਈ ਕੀਤੀ ਗਈ, ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਵਿਖਾਇਆ ਗਿਆ, ਤਾਂ ਸੁਭਾਵਿਕ ਹੈ ਕਿ ਨਵਜੋਤ ਸਿੰਘ ਸਿੱਧੂ ਇਸ ਨੂੰ ਬਹੁਤ ਸੰਜੀਦਗੀ ਨਾਲ ਤੇ ਗੰਭੀਰਤਾ ਨਾਲ ਲੈਣਗੇ। ਹਾਲਾਂਕਿ ਜਿਸ ਤਰ੍ਹਾਂ ਦਾ ਉਹਨਾਂ ਦਾ ਸੁਭਾਅ ਹੈ, ਜ਼ਾਹਰਾ ਤੌਰ ਤੇ ਉਹਨਾਂ ਨੇ ਕੋਈ ਕਮੈਂਟ ਜਾਂ ਟਿੱਪਣੀ ਨਹੀਂ ਕੀਤੀ ਔਰ ਕਈ ਮੁੱਦਿਆਂ ਦੇ ਉੱਤੇ ਐਨ ਮੌਕੇ ਦੇ ਉੱਤੇ ਆ ਕੇ ਗੱਲ ਕਰਦੇ ਆ। ਕਿਹਾ ਜਾਂਦਾ ਕਿ ਨਵਜੋਤ ਸਿੰਘ ਸਿੱਧੂ ਬਹੁਤ ਬੋਲਦੇ ਆ, ਕਈ ਵਾਰੀ ਜਿਹੜਾ ਜ਼ਿਆਦਾ ਆਪਣਾ ਸਟੇਜਾਂ ਦੇ ਉੱਤੇ ਖੁੱਲ੍ਹ ਕੇ ਗੱਲ ਕਰਦੇ ਆ, ਪਰ ਉਹਨਾਂ ਦਾ ਇਹ ਵੀ ਸੁਭਾਅ ਹੈ ਨਾਲ ਕਿ ਜਿਹੜੀ ਗੱਲ ਨਹੀਂ ਕਹਿਣੀ ਹੁੰਦੀ, ਜਦੋਂ ਸਮਾਂ ਨਹੀਂ ਆਉਂਦਾ ਉਦੋਂ ਤੱਕ ਉਹ ਇੱਕ ਸ਼ਬਦ ਤੱਕ ਨਹੀਂ ਬੋਲਦੇ। ਹੁਣ ਨਵਜੋਤ ਕੌਰ ਸਿੱਧੂ ਤੇ ਕਾਰਵਾਈ ਕੀਤੀ ਗਈ ਹੈ, ਨਵਜੋਤ ਸਿੰਘ ਸਿੱਧੂ ਚੁੱਪ ਹੈ ਇਸ ਮਾਮਲੇ 'ਚ। ਇਸ ਸਥਿਤੀ ਨੂੰ ਲੈ ਕੇ ਹੀ ਪੰਜਾਬ ਦੀ ਰਾਜਨੀਤੀ 'ਚ ਵੱਡਾ ਘਮਸਾਨ ਪਿਆ ਹੋਇਆ। ਕਈ ਕਹਿ ਰਹੇ ਆਪਣੇ ਤੌਰ ਤੇ ਕਿਆਸ ਅਰਾਈਆਂ, ਸਪੈਕੂਲੇਸ਼ਨ ਹੈ ਮੀਡੀਆ ਦੀਆਂ, ਰਾਜਸੀ ਹਲਕਿਆਂ ਦੀਆਂ, ਕੀ ਨਵਜੋਤ ਕੌਰ ਸਿੱਧੂ ਭਾਜਪਾ ਜਾਣਗੇ, ਕਿਸੇ ਹੋਰ ਧਿਰ ਜਾਣਗੇ। ਹਾਲਾਂਕਿ ਉਹਨਾਂ ਨੇ ਕੋਈ ਅਜਿਹੀ ਗੱਲ ਨਹੀਂ ਕੀਤੀ, ਕਿਆਸ ਅਰਾਈਆਂ, ਸਪੈਕੂਲੇਸ਼ਨਸ ਹੈ। ਮੋਗਾ ਦੇ ਵਿੱਚ ਬਾਈ ਫਰਵਰੀ ਨੂੰ ਭਾਜਪਾ ਦੀ ਸੂਬਾ ਪੱਧਰ ਦੀ ਰੈਲੀ ਹੋ ਰਹੀ ਹੈ, ਅਮਿਤ ਸ਼ਾਹ ਉੱਥੇ ਆ ਰਿਹਾ। ਕਈ ਇਹ ਅਟਕਲ ਪੱਚੂ ਲਾ ਰਹੇ ਹੈ ਕਿ ਜੀ ਉਸ ਰੈਲੀ 'ਚ ਕਈ ਵੱਡੇ ਕਾਂਗਰਸ ਦੇ ਆਗੂ ਸ਼ਾਮਲ ਹੋ ਸਕਦੇ ਆ। ਇਸ ਗੱਲ ਨੂੰ ਹਵਾ ਜਿਹੜਾ ਹੈਗਾ ਗੁਆਂਢੀ ਸੂਬੇ ਦੇ ਜਿਹੜੇ ਮੁੱਖ ਮੰਤਰੀ ਹੈ ਨਾਇਬ ਸਿੰਘ ਸੈਣੀ, ਉਹ ਵੀ ਕੋਈ ਮੌਕਾ ਨਹੀਂ ਹੱਥੋਂ ਜਾਣ ਦਿੰਦੇ। ਜਦੋਂ ਇਹੋ ਜਿਹਾ ਮੌਕਾ ਆਉਂਦਾ ਹੈ, ਕੋਈ ਜਾਵੇ ਜਾਂ ਨਾ ਜਾਵੇ, ਪਰ ਉਹ ਬਿਆਨ ਫਟ ਦਾਗ ਦਿੰਦੇ ਆ। ਹੁਣ ਵੀ ਜਿਹੜਾ ਸੈਣੀ ਜਿਹੜੇ ਮੁੱਖ ਮੰਤਰੀ ਹਰਿਆਣਾ ਦੇ, ਉਹਨਾਂ ਨੇ ਫੇਰ ਕਹਿਤਾ ਜਿਹੜੀ ਬਾਈ ਦੀ ਫਰਵਰੀ ਦੀ ਕਹਿੰਦੇ ਰੈਲੀ ਹੋ ਰਹੀ ਹੈ, ਉਹਦੇ ਵਿੱਚ ਵੱਡੇ ਚਿਹਰੇ ਜਿਹੜੇ ਹੈਗੇ ਪੰਜਾਬ ਦੇ ਜਿਹੜੇ ਹੈਗੇ ਭਾਜਪਾ ਸ਼ਾਮਲ ਹੋਣਗੇ ਹੋਣਗੇ ਨਹੀਂ ਹੋਣਗੇ ਤਾਂ ਸੈਣੀ ਸਾਹਿਬ ਜਿਨ੍ਹਾਂ ਨੇ ਕਿਹਾ ਉਹੀ ਦੱਸ ਸਕਦੇ ਆ। ਪਰ ਪੰਜਾਬ ਦੀ ਰਾਜਨੀਤੀ 'ਚ ਇੱਕ ਵੱਡੀ ਚਰਚਾ ਦਾ ਮੁੱਦਾ ਜ਼ਰੂਰ ਬਣਿਆ ਹੋਇਆ। ਹਾਲਾਂਕਿ ਕਾਂਗਰਸ ਦੇ ਆਗੂ ਕਹਿ ਰਹੇ ਕਿ ਜੀ ਫੁੱਟ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ ਸੀ, ਇਸ ਕਰਕੇ ਨਵਜੋਤ ਕੌਰ ਸਿੱਧੂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਪਰ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਨਾਂ ਹੈ ਰਾਜਨੀਤੀ ਦੇ ਅੰਦਰ, ਸਮਾਜਿਕ ਹਲਕਿਆਂ ਦੇ ਅੰਦਰ, ਉਸ ਨੂੰ ਵੀ ਅਣਡਿੱਠ ਨਹੀਂ ਕੀਤਾ ਜਾ ਸਕਦਾ। ਇਹ ਨਜ਼ਰਾਂ ਬਣੀਆਂ ਰਹਿਣਗੀਆਂ ਕਿ ਆਉਣ ਵਾਲੇ ਦਿਨਾਂ 'ਚ ਅਹਿਮੀਅਤ ਇਸ ਗੱਲ ਦੀ ਹੈ ਕਿ ਨਵਜੋਤ ਸਿੰਘ ਸਿੱਧੂ ਇਸ ਮੁੱਦੇ ਤੇ ਕੀ ਗੱਲ ਕਰਦੇ ਆ। ਜਿੱਦਾਂ ਆਪਾਂ ਕਿਹਾ, ਉਹ ਹੋ ਸਕਦਾ ਕਹਿਣਗੇ ਕਿਸੇ ਮੌਕਾ ਆਉਣ ਤੇ, ਪਰ ਜਦੋਂ ਹੀ ਕਹਿਣਗੇ ਪੰਜਾਬ ਦੀ ਰਾਜਨੀਤੀ 'ਚ ਇੱਕ ਵਾਰ ਫੇਰ ਭੁਚਾਲ ਲਾਜ਼ਮੀ ਆਏਗਾ। ਜੀ
ਜੀ ਬਿਲਕੁਲ ਸਿੱਧੂ ਸਾਹਿਬ, ਗੱਲ ਬਿਆਨਬਾਜ਼ੀ ਦੀ ਚੱਲ ਰਹੀ ਸੀ, ਉਹ ਵੀ ਨਾਇਬ ਸੈਣੀ ਦੀ, ਤਾਂ ਨਾਇਬ ਸੈਣੀ ਨੇ ਇੱਕ ਹੋਰ ਵੱਡਾ ਬਿਆਨ ਦਿੱਤਾ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਜੇਕਰ ਪੰਜਾਬ ਦੇ ਵਿੱਚ ਭਾਜਪਾ ਦੀ ਸਰਕਾਰ ਆਉਂਦੀ ਹੈ ਤਾਂ ਪੰਜਾਬ ਨੂੰ ਜਿਹੜੀਆਂ ਨੇ ਹਰਿਆਣਾ ਵਰਗੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ।
ਬਿਲਕੁਲ, ਮੈਂ ਤਾਂ ਕਹਾਂਗਾ ਕਿ ਹਰਿਆਣਾ ਦੇ ਪਹਿਲੇ ਅਜਿਹੇ ਮੁੱਖ ਮੰਤਰੀ ਹੈ ਨਾਇਬ ਸਿੰਘ ਸੈਣੀ ਜਿਹੜੇ ਪੰਜਾਬ 'ਚ ਇੰਨੀ ਦਿਲਚਸਪੀ ਲੈ ਰਹੇ ਹੈ, ਜਿਹੜੀ ਅੱਜ ਤੱਕ ਕਦੇ ਹਰਿਆਣਾ ਦੇ ਕਿਸੇ ਮੁੱਖ ਮੰਤਰੀ ਨੇ, ਕੇਂਦਰ ਦੇ ਕਿਸੇ ਕੈਬਨਿਟ ਮੰਤਰੀ ਨੇ, ਕੇਂਦਰ ਦੇ ਕਿਸੇ ਆਗੂ ਨੇ ਨਹੀਂ ਲਈ ਹੋਏਗੀ। ਹਰ ਦੂਜੇ ਚੌਥੇ ਨਾਇਬ ਸਿੰਘ ਸੈਣੀ ਕਿਸੇ ਨਾ ਕਿਸੇ ਸਮਾਗਮ 'ਚ, ਤੇ ਧਾਰਮਿਕ ਹੋਵੇ, ਸਮਾਜਿਕ ਹੋਵੇ, ਪੋਲੀਟੀਕਲ ਹੋਵੇ, ਨਾਇਬ ਸਿੰਘ ਸੈਣੀ ਆਏ ਰਹਿੰਦੇ ਆ। ਕੁਝ ਦਿਨ ਪਹਿਲਾਂ ਨਾਭਾ 'ਚ ਜਿਹੜਾ ਹੈਗਾ ਇੱਕ ਸਮਾਗਮ ਸੀਗਾ ਰਾਜਸੀ ਘਰਾਣੇ ਦਾ, ਉਸ ਘਰਾਣੇ ਵੱਲੋਂ ਆਪਣਾ ਇੱਕ ਸਮਾਗਮ ਕੀਤਾ ਗਿਆ, ਉਹਦੇ 'ਚ ਨਾਇਬ ਸਿੰਘ ਸੈਣੀ ਹਾਜ਼ਰ ਸੀ। ਹੁਣ ਜਦੋਂ ਬਾਈ ਦੀ ਰੈਲੀ ਦੀ ਗੱਲ ਕਰਦੇ ਆ, ਉਹਦੇ 'ਚ ਵੀ ਉਹਨਾਂ ਨੇ ਇਹ ਗੱਲ ਕੀਤੀ ਹੈ। ਤੇ ਇਸ ਤੋਂ ਇਲਾਵਾ ਇੱਕ ਦਿਨ ਪਹਿਲਾਂ ਜਿੱਦਾਂ ਤੁਸੀਂ ਜ਼ਿਕਰ ਕੀਤਾ, ਨਾਇਬ ਸਿੰਘ ਸੈਣੀ ਇੱਕ ਸਮਾਗਮ ਨੂੰ ਸੰਬੋਧਨ ਕਰ ਰਹੇ ਸੀ, ਤਾਂ ਉਸ ਵੇਲੇ ਵੀ ਉਹਨਾਂ ਨੇ ਕਿਹਾ ਕਿ ਜੇ ਪੰਜਾਬ ਜਿਹੜਾ ਹੈਗਾ ਅਗਲੇ ਦਿਨਾਂ ਜਦੋਂ ਸਤਾਈ ਦੀਆਂ ਵਿਧਾਨ ਸਭਾ ਦੀਆਂ ਇਲੈਕਸ਼ਨ ਆ ਰਹੀਆਂ, ਭਾਜਪਾ ਨੂੰ ਅਗਵਾਈ ਸੌਂਪੇਗਾ ਤਾਂ ਪੰਜਾਬ ਨੂੰ ਵੀ ਉਸ ਤਰ੍ਹਾਂ ਦੀਆਂ ਸਹੂਲਤਾਂ ਮਿਲਣਗੀਆਂ ਜਿਸ ਤਰ੍ਹਾਂ ਹਰਿਆਣਾ ਨੂੰ ਮਿਲ ਰਹੀਆਂ। ਹਾਲਾਂਕਿ ਹਰਿਆਣਾ ਦੀ ਜਿਹੜੀ ਸਰਕਾਰ ਹੈ, ਉਹਦੇ ਖਿਲਾਫ ਵੀ ਉੱਥੋਂ ਦੇ ਵਿਰੋਧੀ ਧਿਰਾਂ ਕਹਿੰਦੀਆਂ ਕਿ ਜੇ ਕੋਈ ਸਹੂਲਤਾਂ ਨਹੀਂ ਮਿਲੀਆਂ, ਐਮ ਐਸ ਪੀ ਦੇ ਮੁੱਦੇ ਤੇ ਵੀ ਕਿਸਾਨ ਲੜ ਰਹੇ ਆ, ਦੂਜੇ ਮੁੱਦਿਆਂ ਤੇ ਲੜ ਰਹੇ ਆ, ਅਮਨ ਕਾਨੂੰਨ ਦੀ ਸਥਿਤੀ ਤੇ ਵੀ ਸਵਾਲ ਉੱਠ ਰਹੇ ਆ। ਪਰ ਨਾਇਬ ਸਿੰਘ ਸੈਣੀ ਜ਼ਰੂਰ ਵਾਰ-ਵਾਰ ਇਹ ਗੱਲ ਕਹਿੰਦੇ ਆ ਕਿ ਜੇ ਪੰਜਾਬ 'ਚ ਭਾਜਪਾ ਦੀ ਸਰਕਾਰ ਲਿਆਉਂਗੇ ਤਾਂ ਹਰਿਆਣਾ ਵਾਲੀਆਂ ਸਹੂਲਤਾਂ ਪਾਓਗੇ। ਸੋ ਦੇਖਿਆ ਜਾਏਗਾ ਜਿਹੜਾ ਨਾਇਬ ਸਿੰਘ ਸੈਣੀ ਦੀ ਦਿਲਚਸਪੀ ਹੈ, ਪੰਜਾਬ ਦੀਆਂ ਸਰਗਰਮੀਆਂ ਹੈ। ਹਾਂ, ਇਹ ਜ਼ਰੂਰ ਕਿਹਾ ਜਾ ਸਕਦਾ ਉਹਨਾਂ ਦੀਆਂ ਸਰਗਰਮੀਆਂ ਵੱਲੋਂ, ਉਹਨਾਂ ਦੀਆਂ ਸਰਗਰਮੀਆਂ ਦੇ ਨਾਲ ਜਿਹੜਾ ਹੈਗਾ ਪੰਜਾਬ ਦੀਆਂ ਜਿਹੜੀਆਂ ਦੂਜੀਆਂ ਰਾਜਸੀ ਧਿਰਾਂ, ਜਿਵੇਂ ਆਪ ਵੀ ਹੈ, ਕਾਂਗਰਸ ਵੀ ਹੈ, ਉਹਨਾਂ ਦੀ ਨੀਂਦ ਜ਼ਰੂਰ ਹਰਾਮ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਆਏ ਦਿਨ ਕੋਈ ਨਾ ਕੋਈ ਬਿਆਨ, ਆਏ ਦਿਨ ਕੋਈ ਨਾ ਕੋਈ ਬਿਆਨ ਨਾਇਬ ਸਿੰਘ ਸੈਣੀ ਦਿੰਦੇ ਹੀ ਰਹਿੰਦੇ ਆ। ਜੀ।
ਜੀ ਬਿਲਕੁਲ ਸਿੱਧੂ ਸਾਹਿਬ, ਉਧਰ ਦੂਜੇ ਪਾਸੇ ਗੱਲ ਕੀਤੀ ਜਾਵੇ, ਬਠਿੰਡਾ ਦੇ ਵਿੱਚ ਕਿਸਾਨਾਂ ਅਤੇ ਪ੍ਰਸ਼ਾਸਨ ਦੇ ਵਿਚਾਲੇ ਕਾਫੀ ਟਕਰਾਵ ਦੀ ਸਥਿਤੀ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਕਿਹਾ ਜਾ ਰਿਹਾ ਕਿ ਉੱਥੇ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਦੇ ਘਰਾਂ ਦੇ ਵਿੱਚ ਵੜ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਕਈ ਕਿਸਾਨ ਜਿਹੜੇ ਨੇ ਗ੍ਰਿਫਤਾਰ ਵੀ ਕਰ ਲਿੱਤੇ ਗਏ ਨੇ।
ਬਿਲਕੁਲ ਸਹੀ ਸਵਾਲ ਹੈ ਤੁਹਾਡਾ। ਮਾਲਵੇ 'ਚ ਕਿਸਾਨ ਅੰਦੋਲਨ ਨੂੰ ਲੈ ਕੇ ਉਹਨਾਂ ਦੀਆਂ ਮੰਗਾਂ ਆਪਣੀਆਂ ਪਿਛਲੇ ਕੁਝ ਦਿਨਾਂ ਤੋਂ ਤਕੜਾ ਘਮਸਾਨ ਪਿਆ ਵਾ, ਖਾਸ ਤੌਰ ਤੇ ਬਠਿੰਡਾ ਦਾ ਮਾਲਵਾ ਦਾ ਜਿਹੜਾ ਗੜ੍ਹ ਕਿਹਾ ਜਾ ਸਕਦਾ ਹੈ, ਉੱਥੇ ਜਿਹੜਾ ਕਿਸਾਨਾਂ ਵੱਲੋਂ ਪ੍ਰੋਟੈਸਟ ਕਰਨ ਲਈ ਜ਼ਿਲ੍ਹਾ ਅਧਿਕਾਰੀਆਂ ਦੇ ਦਫ਼ਤਰ ਘੇਰਨ ਦੀ ਜਿਹੜੀ ਹੈਗੀ ਤਿਆਰੀ ਕੀਤੀ ਗਈ, ਉਹਨਾਂ ਵੱਲੋਂ ਮਾਰਚ ਵੀ ਕੀਤੇ ਗਏ, ਪੁਲਿਸ ਵੱਲੋਂ ਜ਼ਬਰਦਸਤੀ ਰੋਕਿਆ ਜਾ ਰਿਹਾ ਹੈ। ਰੋਕਣਾ ਉਹਨਾਂ ਵੱਲੋਂ ਸੁਭਾਵਿਕ ਹੈ ਤੇ ਕਿਸਾਨਾਂ ਦਾ ਵੀ ਸੁਭਾਵਿਕ ਹੈ। ਆਪਣੇ ਮੁੱਦਿਆਂ ਦੇ ਉੱਤੇ ਉਹਨਾਂ ਨੇ ਗੱਲ ਤਾਂ ਕਰਨੀ, ਆਖਰ ਕਿਤੇ ਦਾ ਰੋਸ ਪ੍ਰਗਟਾਵੇ ਕਰਨੇ ਕਰਨੇ। ਉਸ ਨੂੰ ਲੈ ਕੇ ਕਈ ਥਾਵਾਂ ਤੇ ਇੱਕ ਦਿਨ ਪਹਿਲਾਂ ਸੜਕਾਂ ਵੀ ਜਾਮ ਹੋਈਆਂ, ਜਿਸ ਤਰ੍ਹਾਂ ਕਿਸਾਨਾਂ ਦਾ ਸਵਾਲ ਆ, ਉਹਨਾਂ ਤੇ ਲਾਠੀਚਾਰਜ ਵੀ ਹੋਇਆ। ਇਹ ਮਾਮਲਾ ਕਾਫੀ ਜਿਹੜਾ ਹੈਗਾ ਗਮਗੀਨ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਮਾਲਵਾ ਵੈਸੇ ਵੀ ਕਿਸਾਨ ਜਥੇਬੰਦੀਆਂ ਦਾ ਗੜ੍ਹ ਹੈ। ਉੱਥੇ ਜਿਹੜਾ ਹੈਗਾ ਉਗਰਾਹਾਂ ਸਾਹਿਬ, ਉਹਨਾਂ ਦੀ ਜਥੇਬੰਦੀ, ਦੂਜੀਆਂ ਜਥੇਬੰਦੀਆਂ ਕਾਫੀ ਸਰਗਰਮ ਹੈ। ਹੁਣ ਇਸ ਸਰਗਰਮੀ ਨੂੰ ਘਟਾਉਣ ਲਈ, ਕਿਉਂਕਿ ਆਪਾਂ ਜਾਣਦੇ ਹਾਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਸ ਤਰ੍ਹਾਂ ਕਿਸਾਨ ਅੰਦੋਲਨ ਨੂੰ ਖਦੇੜਿਆ ਗਿਆ, ਉਸ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਤੇ ਉਹਨਾਂ ਦੀਆਂ ਹਮਾਇਤੀ ਕਿਸਾਨ ਜਥੇਬੰਦੀਆਂ ਵੀ ਕਾਫੀ ਪਰੇਸ਼ਾਨ ਹੈ ਤੇ ਤਕਲੀਫ 'ਚ ਹੈ ਵੀ ਕਿਉਂ, ਕਿਸ ਕਦਰ ਸਾਨੂੰ ਉੱਥੋਂ ਉਖੇੜਿਆ ਗਿਆ। ਹੁਣ ਫੇਰ ਜਿਹੜਾ ਹੈਗਾ ਪੁਲਿਸ ਜਿਹੜੀ ਹੈਗੀ ਹੈ ਕਿਸਾਨਾਂ ਨੂੰ ਘਰੋਂ ਘਰੀ ਫੜ ਰਹੀ ਹੈ, ਗ੍ਰਿਫਤਾਰੀਆਂ ਪਾ ਰਹੀ ਹੈ। ਬਰਨਾਲਾ 'ਚ ਕੁਝ ਹੋਰ ਥਾਵਾਂ ਤੇ ਗ੍ਰਿਫਤਾਰੀਆਂ ਕੀਤੀਆਂ ਵੀ ਗਈਆਂ। ਕੀ ਇਹ ਸਖਤੀ ਜਾਂ ਗ੍ਰਿਫਤਾਰੀਆਂ ਕਿਸਾਨ ਅੰਦੋਲਨ ਨੂੰ ਰੋਕ ਪਾਏਗੀ? ਪਰ ਆਉਣ ਵਾਲੇ ਦਿਨਾਂ 'ਚ ਇਸ ਮਾਮਲੇ ਤੇ ਹੋਰ ਜਿਹੜਾ ਹੈਗਾ ਟਕਰਾਅ ਦੀ ਸਥਿਤੀ ਬਣਦੀ ਨਜ਼ਰ ਆਉਂਦੀ ਹੈ। ਚਾਹੀਦਾ ਤਾਂ ਇਹ ਹੈ ਕਿ ਪੰਜਾਬ ਸਰਕਾਰ ਕਿਸਾਨ ਆਗੂਆਂ ਨੂੰ ਬੁਲਾ ਕੇ ਉਹਨਾਂ ਨੂੰ ਗੱਲਬਾਤ ਦੀ ਮੇਜ਼ ਤੇ ਬੁਲਾਏ, ਜਿਹੜੇ ਸੰਭਵ ਹੈ ਮਸਲੇ ਉਹਨਾਂ ਮਸਲਿਆਂ ਦਾ ਹੱਲ ਲੱਭਿਆ ਜਾਵੇ, ਕਿਉਂਕਿ ਟਕਰਾਅ ਕੋਈ ਸਥਿਤੀ ਨਹੀਂ। ਜਿੱਦਾਂ ਆਪਾਂ ਕਹਿੰਦੇ ਹਾਂ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਇਹ ਵੀ ਕਿਹਾ ਜਾਂਦਾ ਹੈ ਕਿ ਪੰਜਾਬ ਕਿਸਾਨ ਜਥੇਬੰਦੀਆਂ ਦਾ ਮੋਹਰੀ ਸੂਬਾ ਹੈ।
ਜਨਮਦਾਤਾ ਪੰਜਾਬ ਹੈ। ਕਿਸਾਨ ਜਥੇਬੰਦੀਆਂ ਦਾ ਜਿਹੜਾ ਦਿੱਲੀ ਅੰਦੋਲਨ ਲੜਿਆ ਗਿਆ, ਉਹ ਵੀ ਵੱਡੀ ਪੱਧਰ ਤੇ ਪੰਜਾਬ ਨੇ ਅਗਵਾਈ ਕੀਤੀ। ਤੇ ਹੁਣ ਜੇ ਪੰਜਾਬ ਦੇ ਘਰ 'ਚ ਇੱਕ ਘਮਸਾਨ ਪਏਗਾ ਤਾਂ ਨਾ ਇਹ ਕਿਸਾਨਾਂ ਦੇ ਹਿੱਤ 'ਚ ਹੈ, ਨਾ ਪੰਜਾਬੀਆਂ ਦੇ ਹਿੱਤ 'ਚ ਹੈ ਤੇ ਨਾ ਹੀ ਸਰਕਾਰ ਦੇ ਹਿੱਤ 'ਚ ਹੈ। ਮਸਲੇ ਦਾ ਹੱਲ ਜਿਹੜਾ ਗੱਲਬਾਤ ਹੈ, ਨਾ ਕਿ ਟਕਰਾਅ ਹੈ। ਜੀ।
ਜੀ ਬਿਲਕੁਲ ਸਿੱਧੂ ਸਾਹਿਬ, ਉੱਧਰ ਸੀਐਮ ਮਾਨ ਦਾ ਇੱਕ ਬਿਆਨ ਹੈ ਜੋ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਸੀਐਮ ਮਾਨ ਨੇ ਕਿਹਾ ਹੈ ਕਿ ਜੋ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਪੂਰੇ ਸਾਲ ਮਨਾਇਆ ਜਾਵੇਗਾ।
ਬਿਲਕੁਲ ਐਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਮੁੱਖ ਮੰਤਰੀ bhagwantmann ਤੇ ਉਹਨਾਂ ਦੀ ਸਰਕਾਰ ਲਗਾਤਾਰ ਇਸ ਮਾਮਲੇ ਲਈ ਦ੍ਰਿੜ ਹੈ ਕਿ ਗੁਰੂ ਰਵਿਦਾਸ ਜੀ ਦਾ ਜਿਹੜਾ ਸੁਨੇਹਾ ਹੈ, ਉਹਨਾਂ ਦਾ ਉਪਦੇਸ਼ ਹੈ, ਉਹ ਪੰਜਾਬ 'ਚ ਘਰ ਘਰ ਪਹੁੰਚਾਇਆ ਜਾਏਗਾ। ਖੁਰਾਲਗੜ੍ਹ ਜਿਹੜਾ ਇੱਕ ਦਿਨ ਪਹਿਲਾਂ ਸਮਾਗਮ ਹੋਇਆ ਵੱਡੀ ਪੱਧਰ ਤੇ ਧਾਰਮਿਕ ਸਮਾਗਮ, ਉੱਥੇ ਵੱਖ ਵੱਖ ਹਸਤੀਆਂ ਪਹੁੰਚੀਆਂ, ਧਾਰਮਿਕ ਆਗੂ, ਸੰਤ ਮਹਾਂਪੁਰਸ਼ ਵੀ ਪਹੁੰਚੇ। ਉਸ ਮੌਕੇ ਤੇ ਵੀ ਮੁੱਖ ਮੰਤਰੀ bhagwantmann ਨੇ ਇਸ ਗੱਲ ਦਾ ਐਲਾਨ ਦਿੱਤਾ, ਸੁਨੇਹਾ ਦਿੱਤਾ ਇਸ ਗੱਲ ਦਾ ਕਿ ਪੂਰੇ ਪੰਜਾਬ 'ਚ ਜਾਣੀ ਸਤਾਈ ਫਰਵਰੀ ਸਤਾਈ ਤੱਕ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜੇ ਨਾਲ ਸੰਬੰਧਿਤ ਜਿਹੜੇ ਸਮਾਗਮ ਹੈ ਉਹ ਮਨਾਏ ਜਾਣਗੇ, ਕੀਤੇ ਜਾਣਗੇ। ਵੱਖ ਵੱਖ ਪੱਧਰ ਤੇ ਉਹਨਾਂ ਦਾ ਸੁਨੇਹਾ ਦਿੱਤਾ ਜਾਏਗਾ ਔਰ ਸਮਾਜ ਦੇ ਵਿਕਾਸ ਲਈ, ਸਾਰੇ ਵਰਗਾਂ ਦੇ ਵਿਕਾਸ ਲਈ ਉਪਰਾਲੇ ਕੀਤੇ ਜਾਣਗੇ। ਇਸ ਦੌਰਾਨ ਯੂਨੀਵਰਸਿਟੀਆਂ 'ਚ ਸੈਮੀਨਾਰ ਹੋਣਗੇ, ਕਾਲਜਾਂ 'ਚ ਸੈਮੀਨਾਰ ਹੋਣਗੇ, ਕੀਰਤਨ ਦਰਬਾਰ ਹੋਣਗੇ, ਧਾਰਮਿਕ ਵੀ ਹੋਣਗੇ ਤੇ ਵਿਚਾਰ ਗੋਸ਼ਟੀਆਂ ਵੀ ਹੋਣਗੀਆਂ। ਵੱਡੇ ਉਪਰਾਲੇ ਸਾਰੇ ਸਾਲ ਦੇ ਲਈ ਇਹ ਪ੍ਰੋਗਰਾਮ ਲਿਖੇ ਜਾ ਰਹੇ ਗੁਰੂ ਰਵਿਦਾਸ ਜੀ ਨੂੰ ਸਮਰਪਿਤ। ਜੀ।
ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਕਾਫੀ ਖਰਾਬ ਹੁੰਦੀ ਜਾ ਰਹੀ ਹੈ ਤੇ ਨਸ਼ੇ ਦੇ ਵੀ ਆਏ ਦਿਨ ਕੇਸ ਵੇਖਣ ਨੂੰ ਮਿਲਦੇ ਨੇ, ਜਿਸ ਨੂੰ ਲੈ ਕੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਵੱਡਾ ਬਿਆਨ ਆਇਆ। ਆਖਿਰਕਾਰ ਚੰਨੀ ਨੇ ਐਸਾ ਕੀ ਕਿਹਾ ਕਿ ਜਿਸ ਦੇ ਵਿੱਚ ਉਹਨਾਂ ਨੇ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧੇ ਨੇ?
ਦੇਖੋ, ਸਾਬਕਾ ਮੁੱਖ ਮੰਤਰੀ ਆਪਾਂ ਜਿਹਨਾਂ ਦਾ ਜ਼ਿਕਰ ਕਰ ਰਹੇ ਹਾਂ, ਚਰਨਜੀਤ ਸਿੰਘ ਚੰਨੀ।
ਜੀ।
ਚਰਨਜੀਤ ਸਿੰਘ ਚੰਨੀ ਕਾਫੀ ਚਰਚਾ 'ਚ ਰਹਿੰਦੇ ਆ ਕਿਸੇ ਨਾ ਕਿਸੇ ਮਾਮਲੇ ਲੈ ਕੇ। ਹੁਣ ਜਿਸ ਨਸ਼ੇ ਦੇ ਮੁੱਦੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਉਹ ਉਹਨਾਂ ਦੇ ਰਾਹੀਂ ਇੱਕ ਵੀਡੀਓ ਵਾਇਰਲ ਹੋਈ ਹੈ। ਉਸ ਵੀਡੀਓ 'ਚ ਉਹ ਕੁਝ ਨਸ਼ਾ ਲੈਣ ਵਾਲੇ, ਵੇਚਣ ਵਾਲਿਆਂ ਨਾਲ ਗੱਲਬਾਤ ਕਰ ਰਹੇ ਹੈ, ਜਿਹਦੇ ਪੁੱਛ ਰਹੇ ਹੈ ਵੀ ਕਿੱਦਾਂ ਨਸ਼ਾ ਸੌਖਾ ਮਿਲ ਜਾਂਦਾ ਹੈ, ਕਿੱਦਾਂ ਕਿਸੇ ਦੀ ਮੌਤ ਹੋ ਜਾਂਦੀ ਹੈ, ਕਿਉਂ ਨਹੀਂ ਨਸ਼ਾ ਹਟਾਇਆ ਜਾ ਸਕਦਾ, ਸਰਕਾਰਾਂ ਦੀ ਕੀ ਜ਼ਿੰਮੇਵਾਰੀ ਹੈ। ਇਹ ਕਾਫੀ ਸਵਾਲ ਜਵਾਬ ਉਸ ਵੀਡੀਓ 'ਚ ਇੱਕ ਤਰ੍ਹਾਂ ਦਾ ਜਿਵੇਂ ਜਰਨਲਿਸਟ ਹੁੰਦਾ, ਚੰਨੀ ਇਸ ਤਰ੍ਹਾਂ ਦੀ ਭੂਮਿਕਾ ਨਿਭਾ ਰਹੇ ਹੈ। ਉਹਦੇ ਨਾਲ ਉਹਨਾਂ ਨੇ ਉਸ ਨੂੰ ਜੋੜ ਕੇ ਜਿਹੜਾ ਇੱਕ ਤਰ੍ਹਾਂ ਦਾ ਸਰਕਾਰ ਤੇ ਹਮਲਾ ਬੋਲਿਆ ਕਿ ਸਰਕਾਰ ਵੱਡੇ ਦਾਅਵੇ ਕਰ ਰਹੀ ਹੈ, ਇਹਦੇ ਬਾਵਜੂਦ ਨਸ਼ਾ ਦੇਖੋ ਕਿਸ ਕਦਰ ਪੰਜਾਬ 'ਚ ਵਿਕ ਰਿਹਾ। ਕਹਿੰਦੇ ਮੁਸ਼ਕਿਲ ਹੀ ਕੋਈ ਨਹੀਂ। ਵੀਡੀਓ ਦੇ ਵਿੱਚ ਇਹ ਗੱਲ ਦਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਹਾਲਾਂਕਿ ਦੂਜੇ ਪਾਸੇ ਸਰਕਾਰ ਲਗਾਤਾਰ ਕੋਸ਼ਿਸ਼ ਕਰ ਰਹੀ ਹੈ। ਹੁਣ ਦੂਜਾ ਪੜਾਅ ਨਸ਼ਾ ਵਿਰੁੱਧ ਅੰਦੋਲਨ ਦੀ ਜਦੋਂ ਆਪਾਂ ਗੱਲ ਕਰ ਰਹੇ ਹਾਂ, ਪਰ ਨਾਲ ਇਹ ਗੱਲ ਵੀ ਉਨੀ ਹੀ ਅਹਿਮ ਹੈ ਕਿ ਮੌਜੂਦਾ ਸਰਕਾਰ ਦਾ ਨਸ਼ੇ ਆਏ ਨਹੀਂ, ਜਦੋਂ ਚੰਨੀ ਸਾਹਿਬ ਵੀ ਮੁੱਖ ਮੰਤਰੀ ਰਹੇ ਹੈ। ਸਵਾਲ ਤਾਂ ਉਹਨਾਂ ਉੱਪਰ ਵੀ ਪੋਲੀਟੀਕਲ ਤੌਰ ਤੇ ਉੱਠਦਾ ਕਿ ਉਹਨਾਂ ਦੇ ਸਮੇਂ 'ਚ ਕਿੰਨੇ ਕੁ ਨਸ਼ੇ ਰੋਕੇ ਗਏ। ਜਾਣੀ ਬਦਕਿਸਮਤੀ ਇਸ ਗੱਲ ਦੀ ਹੈ ਕਿ ਜਿਹੜੇ ਅਹਿਮ ਤੇ ਬੜੇ ਵੱਡੇ ਮੁੱਦੇ ਜਿਹੜੇ ਪੰਜਾਬ ਲਈ ਬਹੁਤ ਹੀ ਚੁਣੌਤੀ ਦਾ ਕਾਰਨ ਬਣੇ ਹੋਏ ਹੈ, ਚਾਹੇ ਨਸ਼ੇ ਹੈ, ਚਾਹੇ ਧਾਰਮਿਕ ਮਾਮਲੇ ਹੈ, ਦੂਜੇ ਮਾਮਲੇ ਹੈ, ਉਹਨਾਂ ਮਾਮਲਿਆਂ ਦਾ ਹੱਲ ਲੱਭਣ ਦੀ ਬਜਾਏ ਜਾਂ ਉਹਨਾਂ ਦੇ ਉੱਤੇ ਕੋਈ ਪੰਜਾਬ ਨੂੰ ਕਿਸ ਕਦਰ ਜਿਹੜਾ ਅੱਗੇ ਵਧਿਆ ਜਾ ਸਕਦਾ ਹੈ, ਰਾਜਨੀਤੀ ਹੋ ਰਹੀ ਹੈ। ਨਸ਼ੇ ਦਾ ਮੁੱਦਾ ਵੀ ਨਸ਼ਾ ਰੋਕਣ ਦਾ ਸਵਾਲ ਹੈ। ਜਿੱਥੋਂ ਤੱਕ ਮੌਜੂਦਾ ਸਰਕਾਰ ਕਹਿ ਰਹੀ ਹੈ ਕਿ ਅਸੀਂ ਦਿਨ ਰਾਤ ਇੱਕ ਕਰ ਰਹੇ ਹਾਂ, ਪੁਲਿਸ ਲੱਗੀ ਵੀ ਹੈ, ਸਰਕਾਰ ਲੱਗੀ ਵੀ ਹੈ, ਹਸਪਤਾਲਾਂ 'ਚ ਰੋਕਣ ਦੇ ਪ੍ਰਬੰਧ ਕੀਤੇ ਜਾ ਰਹੇ ਆ, ਥਾਂ ਥਾਂ ਉਪਰਾਲੇ, ਮਰੀਜ਼ਾਂ ਦੀ ਮਦਦ, ਬਹੁਤ ਕੁਝ। ਪਰ ਦੂਜੇ ਪਾਸੇ ਜਿਹੜੀਆਂ ਵਿਰੋਧੀ ਧਿਰਾਂ ਕਹਿ ਰਹੀਆਂ ਕਿ ਜੀ ਨਸ਼ੇ ਉਸੇ ਤਰੀਕੇ ਨਾਲ ਵਿਕ ਰਹੇ ਆ। ਹੁਣ ਜੇ ਦੇਖਿਆ ਜਾਵੇ ਨਸ਼ੇ ਕੋਈ ਰਾਤੋਂ ਰਾਤ ਤਾਂ ਵਿਕਣ ਨਹੀਂ ਲੱਗੇ। ਇਹ ਗੱਲ ਜਿਹੜੀ ਹੈ akalidal ਭਾਰਤੀ ਜਨਤਾ ਪਾਰਟੀ ਸਰਕਾਰ ਸੀ, ਉਸ ਵੇਲੇ ਵੀ ਇਹ ਦੋਸ਼ ਲੱਗਦੇ ਰਹੇ। ਕੈਪਟਨ ਅਮਰਿੰਦਰ ਦੀ ਸਰਕਾਰ ਹੁਣ, ਹਾਲਾਂਕਿ ਕੈਪਟਨ ਅਮਰਿੰਦਰ ਆਪ ਜਿਹੜਾ ਜਨਾਬ ਭਾਜਪਾ ਜਾ ਕੇ ਬੈਠ ਗਏ ਹੈ, ਉਹਨਾਂ ਦੇ ਵੇਲੇ ਵੀ ਦੋਸ਼ ਲੱਗਦੇ ਰਹੇ ਹੈ। ਹੁਣ ਚੰਨੀ ਸਾਹਿਬ ਨੇ ਵੀ ਇਹੀ ਗੱਲ ਕੀਤੀ ਹੈ। ਚੰਨੀ ਸਾਹਿਬ ਦੀ ਸਰਕਾਰ ਆਪਣੀ ਪੀੜ੍ਹੀ ਹੇਠਾਂ ਵੀ ਉਸ ਵੇਲੇ ਰਹੀ ਹੈ ਜਦੋਂ ਸੋਟਾ ਫੇਰਨਾ ਚਾਹੀਦਾ ਕਿ ਤੁਸੀਂ ਨਸ਼ੇ ਕਿੰਨੇ ਕਢਾਏ। ਸੋ ਅਸਲ ਮਾਮਲਾ ਤਾਂ ਇਹ ਹੈ ਕਿ ਨਸ਼ਿਆਂ ਵਿਰੁੱਧ ਲੜਾਈ 'ਚ ਰਾਜਸੀ ਪੱਧਰ ਤੋਂ ਉੱਪਰ ਉੱਠ ਕੇ ਸਮਾਜਿਕ ਪੱਧਰ ਤੇ ਲੜਾਈ ਲੜਨ ਦੀ ਲੋੜ ਹੈ। ਸਰਕਾਰਾਂ ਬਣਾਉਣ ਤੇ ਢਾਉਣ ਦੇ ਲਈ ਨਸ਼ਿਆਂ ਦੀ ਵਰਤੋਂ ਨਹੀਂ ਹੋਣੀ ਚਾਹੀਦੀ, ਕਿਉਂਕਿ ਨਸ਼ੇ ਤਾਂ ਪਹਿਲਾਂ ਹੀ ਪੰਜਾਬ ਨੂੰ ਢਾਹ ਰਹੇ ਹੈ। ਸਰਕਾਰਾਂ ਤਾਂ ਫਿਰ ਵੀ ਬਣ ਜਾਣਗੀਆਂ, ਪਰ ਜੇ ਪੰਜਾਬ ਹੀ ਨਾ ਬਚਿਆ ਤਾਂ ਸਰਕਾਰਾਂ ਉਹ ਬਣਾ ਕੇ ਕੀ ਕਰਾਂਗੇ? ਜੀ।
ਜੀ ਬਿਲਕੁਲ ਸਿੱਧੂ ਸਾਹਿਬ, ਦੂਜੇ ਪਾਸੇ akalidal ਦੀ ਏਕਤਾ ਨੂੰ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਦਾ ਵੱਡਾ ਬਿਆਨ ਸਾਹਮਣੇ ਆਇਆ, ਜਿਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ akalidal ਦੇ ਵਿੱਚ ਏਕਤਾ ਤਾਂ ਆ ਸਕਦੀ ਹੈ ਜੇਕਰ sukhbirbadal ਆਪਣੀ ਪ੍ਰਧਾਨਗੀ ਛੱਡ ਦਿੰਦੇ ਨੇ।
ਗਿਆਨੀ ਹਰਪ੍ਰੀਤ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਆ, ਹੁਣ ਨਵੇਂ akalidal ਦੇ ਪ੍ਰਧਾਨ ਹੈ।
ਜੀ।
ਜਦੋਂ ਦੀ ਉਹਨਾਂ ਨੇ ਜ਼ਿੰਮੇਵਾਰੀ ਸੰਭਾਲੀ ਹੈ ਗਿਆਨੀ ਜੀ ਨੇ ਲਗਾਤਾਰ ਇਹ ਗੱਲ ਕਹਿ ਰਿਹਾ ਕਿ ਅਕਾਲੀ ਦਲਾਂ 'ਚ ਏਕਤਾ ਤਾਂ ਹੀ ਹੋ ਸਕਦੀ ਹੈ ਜੇ ਸੁਖਬੀਰ ਸਿੰਘ ਬਾਦਲ akalidal ਦੀ ਪ੍ਰਧਾਨਗੀ ਛੱਡ ਦੇਣਗੇ। ਖੈਰ ਉਹਨਾਂ ਦਾ ਆਪਣਾ ਨਜ਼ਰੀਆ ਹੈ, ਪਰ ਜਿਹੜਾ ਮੌਜੂਦਾ ਸਥਿਤੀ ਬਣੀ ਹੈ ਇਸ ਕਰਕੇ ਵੀ ਬਣੀ ਹੈ, ਉਹਨਾਂ ਨੇ ਕਹੀ ਵੀ ਹੈ ਗੱਲ ਕਿ ਬਿਕਰਮ ਮਜੀਠੀਆ ਜਿਹੜੇ ਹੁਣੇ ਹੁਣੇ ਪਿਛਲੇ ਦਿਨਾਂ 'ਚ ਜੇਲ੍ਹ ਤੋਂ ਬਾਹਰ ਆਏ ਹੈ, ਉਹਨਾਂ ਨੇ ਹੋਕਾ ਦਿੱਤਾ ਮਜੀਠੀਆ ਨੇ ਕਿ ਮੈਂ ਸਾਰੇ ਅਕਾਲੀ ਧੜਿਆਂ ਨੂੰ ਇਕੱਠਾ ਕਰਾਂਗਾ, ਨੰਗੇ ਪੈਰੀ ਜਾਵਾਂਗਾ, ਕਹਿੰਦੇ ਅਕਾਲੀ ਦਲਾਂ ਨੂੰ ਇਕੱਠੇ ਕਰਨ ਲਈ।
ਜੀ ਜੀ ਜੀ
ਗਿਆਨੀ ਹਰਪ੍ਰੀਤ ਸਿੰਘ ਨੇ ਉਸੇ ਟਿੱਪਣੀ ਦੇ ਜਵਾਬ 'ਚ ਇਹ ਗੱਲ ਕਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਨੰਗੇ ਪੈਰੀ ਹੋਰ ਕਿਸੇ ਕੋਲੇ ਤਾਂ ਬਾਹਰ ਜਾਣ, ਪਹਿਲਾਂ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਰਿਸ਼ਤੇਦਾਰ ਹੈ, ਕਹਿੰਦੇ ਉਹਨਾਂ ਕੋਲੇ ਨੰਗੇ ਪੈਰੀ ਜਾਣ ਵੀ ਕਿਰਪਾ ਕਰਕੇ ਪ੍ਰਧਾਨਗੀ ਛੱਡ ਦਿਓ, ਫੇਰ ਕਹਿੰਦੇ akalidal ਇਕੱਠੇ ਹੋ ਜਾਣਗੇ। ਹੁਣ ਵੱਡੀ ਗੱਲ ਕਹਿ ਦਿੱਤੀ ਹੈ ਗਿਆਨੀ ਹਰਪ੍ਰੀਤ ਸਿੰਘ ਨੇ ਕਿ ਬਿਕਰਮ ਮਜੀਠੀਆ ਇਸ ਗੱਲ ਲਈ ਮਨਾ ਸਕਦੇ ਆ ਸੁਖਬੀਰ ਬਾਦਲ ਨੂੰ ਕਿ akalidal ਦੀ ਪ੍ਰਧਾਨਗੀ ਛੱਡਣਗੇ। ਜੇ ਪ੍ਰਧਾਨਗੀ ਨਹੀਂ ਛੱਡਣਗੇ ਤਾਂ ਫਿਰ ਮਜੀਠੀਆ ਜਿਹੜਾ ਦਿੱਤਾ ਵਾ ਹੋਕਾ ਉਹਦੇ ਕੀ ਮਾਇਨੇ ਹੈ। ਸੋ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਸਪਸ਼ਟ ਕਰ ਦਿੱਤਾ, ਏਕਤਾ ਦੀ ਗੱਲ ਕਰਨ ਲਈ ਤਿਆਰ ਹੈ, akalidal ਇਕੱਠਾ ਵੀ ਹੋ ਸਕਦਾ ਹੈ, ਪਰ ਸੁਖਬੀਰ ਬਾਦਲ ਦੀ ਪ੍ਰਧਾਨਗੀ ਰਹੇਗੀ ਤਾਂ ਫਿਰ akalidal ਇੱਕ ਥਾਂ ਤੇ ਨਹੀਂ ਹੋ ਸਕਦਾ। ਜੀ।
ਜੀ ਜੀ ਬਿਲਕੁਲ ਸਿੱਧੂ ਸਾਹਿਬ, ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਡੇ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰਨ ਲਈ ਤੇ ਸਾਡੇ ਪ੍ਰੋਗਰਾਮ ਦਾ ਹਿੱਸਾ ਬਣਨ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ, ਮਿਹਰਬਾਨੀ।
ਸੋ ਦਰਸ਼ਕੋ, ਅੱਜ ਦੇ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਹਾਜ਼ਰ ਹੋਵਾਂਗੇ ਨਵੇਂ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।